ਤੇ ਸਾਡੇ ਸਕਿਆਂ ਦੇ ਵਿੱਚ ਮੇਰੇ ਤਾਏ ਦਾ ਪੁੱਤਰ ਸੀ, ਉਹ ਚੜ੍ਹਾਈ ਕਰ ਗਿਆ ਤੇ ਉਹਨੂੰ ਮੜੀਆਂ ਨੂੰ ਲੈ ਕੇ ਚੱਲੇ ਤੇ ਤਿੰਨ ਚਾਰ ਬੀਬੀਆਂ ਦੇ ਵਾਲ ਖੁੱਲੇ। ਮੈਂ ਕੁਦਰਤੀ ਤੌਰ ਤੇ ਉਦੋਂ ਪਿੰਡ ਸਾਂ ਤੇ ਮੈਂ ਇੱਕ ਬਜ਼ੁਰਗ ਨੂੰ ਪੁੱਛਿਆ ਵੀ ਤਾਇਆ, ਇਹ ਕੀ ਗੱਲ ਹੈ? ਕਹਿੰਦਾ, ਪੁੱਤਰਾ, ਜਿਨ੍ਹਾਂ ਦੇ ਘਰ ਮੌਤ ਹੁੰਦੀ, ਇਹ ਬਦ ਸਕਦੀ ਨਿਸ਼ਾਨੀ, ਇਹ ਬੀਬੀਆਂ ਨੇ ਵਾਲ ਤਾਂ ਖੋਲੇ ਨੇ। ਇੱਕ ਉਹਦੀ ਭੈਣ ਹੈ, ਇੱਕ ਉਹਦੀ ਘਰਵਾਲੀ ਹੈ, ਇਸ ਕਰਕੇ ਤਾਂ ਵਾਲ ਖੁੱਲੇ ਨੇ ਵੀ ਇਹਨਾਂ ਦੇ ਘਰ ਮਰ ਗਿਆ। ਇਹ ਪਹਿਲਾਂ ਹੀ ਵਾਲ ਖੋਲ ਲੈਂਦੀਆਂ ਵੀ ਵੇਖਾਂਗੇ ਮਰ ਗਿਆ ਤਾਂ ਕਿਹੋ ਜਿਹੀਆਂ ਲੱਗਣਗੀਆਂ। ਅਜੇ ਮਰਿਆ ਕੋਈ ਵੀ ਨਹੀਂ, ਇਹ ਪਹਿਲਾਂ ਸੁੱਖਣਾ ਸੁੱਖਦੀਆਂ ਨੇ ਕਿ ਮਰੇ ਤੇ ਵਾਲ ਖੋਲਾਂ ਤੇ ਕਿਹੋ ਜਿਹੇ ਲੱਗਣਗੇ। ਜਦੋਂ ਪੈਲਸ ਵਿੱਚ ਜਾਈਦਾ ਨਾ, ਅਜੇ ਨਾ ਕੋਈ ਆਨੰਦ ਕਾਰ ਤੇ ਨਾ ਲਾਵਾਂ, ਮੇਨ ਗੇਟ ਤੇ ਵਾਲਾਂ ਖੁੱਲੀਆਂ ਦੀਆਂ ਫੋਟੋਆਂ ਲੱਗੀਆਂ ਹੋਣਗੀਆਂ ਤੇ ਕਹਿੰਦੇ ਜੇ ਆਨੰਦ ਕਾਰਜ ਹੋਣਾ। ਤੇ ਮੁੜ ਕੇ ਪਤਾ ਕੀ ਹੁੰਦਾ ਹੈ, ਸਾਡੀ ਵਾਰੀ ਆਉਂਦੀ ਵੀ ਬਾਬਾ ਜੀ ਆਨੰਦ ਕਾਰਜ ਕਰੋ। ਕਾਕਾ ਵਿਆਹ ਵਾਲਾ ਆ ਜਾਂਦਾ, ਅਸੀਂ ਕਹਿੰਦੇ ਗੁੱਡੀ ਨੂੰ ਲਿਆਓ। ਉਹ ਕਹਿੰਦੀ ਜੀ ਬਿਊਟੀ ਪਾਰਲਰ ਤੇ ਭਰੋਟੇ ਮਰਾਉਣ ਗਈ ਹੈ, ਗੁੱਤ ਵੱਢਣ ਗਈ ਹੈ। ਤੇ ਗੁੱਤ ਉਹਦੀ ਵੱਢੀ ਦੀ ਜਿਹੜੀ ਬਦ ਚੱਲਣ ਹੋਵੇ, ਮੁੱਛ ਤੇ ਗੁੱਟ ਜਿਹੜੀ ਵੱਢਣੀ ਹੈ ਨਾ, ਇਹ ਸਜ਼ਾ ਹੁੰਦੀ ਸੀ। ਮੈਨੂੰ ਸੰਭਾਲਤਾ ਨਹੀਂ, ਪਰ ਮੈਂ ਉਹ ਮਾਤਾ ਵੇਖੀ ਹੈ, ਸਾਡੇ ਭੂਰੇ ਕੋਨੇ ਪਿੰਡ ਦੇ ਵਿੱਚ ਇੱਕ ਬਦ ਚੱਲਣ ਔਰਤ ਸੀ, ਉਹਦੇ ਜੇਠ ਦੇ ਪੁੱਤ ਨੇ ਉਹਦਾ ਨੱਕ ਹੀ ਵੱਢਿਆ ਤੇ ਉਹਦੀ ਗੁੱਤ ਹੀ ਵੱਢੀ, ਤੇ ਔਰ ਮੈਂ ਮਾਈ ਇਹਨਾਂ ਅੱਖਾਂ ਨਾਲ ਵੇਖੀ ਹੈ। ਅਸੀਂ ਕਹਿੰਦੇ ਹਾਂ ਵੀ ਬੀਬੀ ਲਿਆਓ, ਉਹ ਕਹਿੰਦੇ ਜੀ ਸਲੂਨ ਤੇ ਗਈ, ਬਿਊਟੀ ਪਾਰਲਰ ਤੇ ਗਈ ਹੈ। ਦੱਸੋ ਇਹ ਸੁਹਾਗ ਭੋਗੇਗੀ? ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਵਿਆਹ ਵਾਲਾ ਕਾਕਾ ਉਡੀਕ ਰਿਹਾ ਹੈ ਤੇ ਰਾਗੀ ਸਿੰਘ ਸ਼ਬਦ ਪੜ੍ਹਦੇ ਨੇ, ਸਭੇ ਸਾਕ ਉਡਾਵੇ ਡੱਠੇ ਤੋ ਪੱਲੇ ਤੈਣੇ ਲਾਗੀ। ਮੈਂ ਕਹਿੰਦਾ ਰਾਗੀ ਜੀ, ਸ਼ਬਦ ਆਪਾਂ ਨੂੰ ਪੜ੍ਹਨਾ ਪੈਣਾ, ਪਰ ਪੱਲੇ ਤੋਂ ਗਾਂਹ ਪਹਿਲਾਂ ਲੰਘ ਗਈ ਜੇ। ਤੂੰ ਪੱਲੇ ਦੀ ਗੱਲ ਕਰਦਾ, ਉਹਨਾਂ ਤਾਂ ਇੱਕ ਦੂਜੇ ਦੇ ਹੱਥ ਫੜ ਕੇ ਫੋਟੋਆਂ ਵੀ ਬੁਲਾ ਲਈਆਂ ਨੇ। ਮੈਂ ਇਹ ਬੇਨਤੀ ਤਾਂ ਕਰ ਰਿਹਾ, ਸਾਨੂੰ ਗੁਰੂ ਨੇ ਆਖਿਆ, ਸ਼ਰਮ ਧਰਮ ਦੋਈ ਸਭ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ, ਕਾਰੀਆਂ ਬਾਹਮਣਾ ਕੀ ਗਲ ਥੱਕੀ, ਅੰਗਦ ਪੜੇ ਸ਼ੈਤਾਨ ਵੇ ਲਾਲੋ। ਜਦੋਂ ਬਾਬਰ ਨੇ ਹਮਲਾ ਕੀਤਾ ਨਾ, ਉਦੋਂ ਹਿੰਦੁਸਤਾਨ ਦੀ ਇਹੋ ਹੀ ਹਾਲਤ ਸੀ। ਮੈਂ ਬੇਨਤੀ ਕਰ ਰਿਹਾ ਗੁਰਮਤਿ ਖਾਨਦਾਨ ਦੀ, ਆਕਲ ਨਾਮ ਦਾ ਸਿੱਖ ਹੈ, ਗੁਰੂ ਰਾਮਦਾਸ ਪਾਤਸ਼ਾਹ ਤੋਂ ਸਿੱਖੀ ਲਈ ਹੈ। ਘਰ ਧੀ ਜੰਮੀ, ਹੁਕਮਨਾਮਾ ਲਿਆ ਬਾਣੀ ਦੇ ਵਿੱਚੋਂ, ਨਾਂ ਰੱਖਿਆ ਸੂਰਤੀ। ਲਾਗੀਆਂ ਨੇ ਰਿਸ਼ਤਾ ਤੈਅ ਕੀਤਾ, ਜਦੋਂ ਜੰਝ ਆਈ ਤੇ ਸ਼ੱਕ ਪੈ ਗਿਆ ਵੀ ਇਹ ਭੂਤਾਂ ਵਾਲੇ ਬਾਬੇ ਦੇ ਚੇਲੇ ਨੇ। ਆ ਜਿਹੜੇ ਵੀਰਵਾਰ ਦੀਵੇ ਜਗਾਉਂਦੇ ਨੇ ਨਾ, ਇਹਨਾਂ ਦਾ ਅਰਥ ਹੁੰਦਾ ਭੂਤਾਂ ਵਾਲੇ ਬਾਬੇ ਦੇ ਚੇਲੇ। ਆਪਾਂ ਤਾਂ ਗੁਰਦੁਆਰੇ ਜਾਂਦੇ ਹਾਂ ਤੇ ਆਪਾਂ ਨੂੰ ਕਹਿੰਦੇ ਨੇ ਗੁਰਸਿੱਖ ਗੁਰਦੁਆਰੇ ਚੱਲੇ ਆ, ਤੇ ਜਿਹੜੇ ਕਬਰਾਂ ਵੱਲ ਜਾਂਦੇ ਨੇ ਉਹਨੂੰ ਅਸੀਂ ਕਹਿੰਦੇ ਭੂਤਾਂ ਵਾਲੇ ਬਾਬੇ ਦੇ ਚੇਲੇ।
ਉੱਥੇ ਜਾਂਦੇ ਕਿਉਂ ਨੇ? ਮੇਰੇ ਕੋਲ ਇੱਕ ਮੰਜੀ ਸਾਹਿਬ ਬੰਦਾ ਆਇਆ, ਮੈਂ ਕਥਾ ਕਰਕੇ ਬਾਹਰ ਨਿਕਲਿਆ, ਇਹ ਗੱਲ ਕੋਈ 10-12 ਸਾਲ ਪੁਰਾਣੀ ਹੈ। ਉਹਨੇ ਪੱਗ ਦੇ ਪੱਲੇ ਕੁਝ ਦਾਣੇ ਪਾਏ ਕਣਕ ਦੇ ਨਾਲ ਸੁਆਹ, ਤੇ ਮੈਨੂੰ ਕਹਿੰਦਾ ਬਾਬਾ ਜੀ ਭਲਾ ਇਹਦਾ ਕੀ ਅਰਥ? ਮੈਂ ਕਿਹਾ ਵੀ ਕੋਈ ਪੰਕਤੀ ਪੁੱਛ। ਕਹਿੰਦਾ ਜੀ ਵੀਰਵਾਰ ਸਾਡੇ ਬਾਬਾ ਖੇਡ ਦਿੰਦਾ ਹੈ ਤੇ ਮੈਂ ਕਣਕ ਪਾਇਆ ਸੀ ਤੇ ਉਹਨੇ ਮੈਨੂੰ ਆਖਿਆ ਸੀ ਵੀ ਤੂੰ ਸਵੇਰੇ ਉੱਠ ਕੇ ਨਿਰਣੇ ਕਾਲਜੇ ਥੋੜਾ ਜਿਹਾ ਸਿਰ 'ਚ ਪਾ ਲਿਆ ਕਰ ਤੇ ਪਾਣੀ ਨਾਲ ਪੀ ਲਿਆ ਕਰ, ਤੂੰ ਠੀਕ ਹੋ ਜਾਏਗਾ। ਮੈਂ ਕਿਹਾ ਹੁਣ ਮੈਨੂੰ ਅਰਥ ਆ ਗਿਆ। ਕਹਿੰਦਾ ਜੀ ਹੁਣ ਕਿਵੇਂ ਆ ਗਏ? ਮੈਂ ਕਿਹਾ ਉਹਨੇ ਤੈਨੂੰ ਆਖਿਆ ਵੀ ਤੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਛੱਡ ਕੇ ਕਬਰ ਤੇ ਆਇਆ, ਤੇਰੇ ਸਿਰ ਵਿੱਚ ਹੀ ਸਵਾਹ, ਤੇਰੇ ਮੂੰਹ ਵਿੱਚ ਵੀ ਸਵਾਹ। ਬੜੀ ਹੈਰਾਨੀ ਦੀ ਗੱਲ, ਸਵਾਹ ਲੈਣ ਜਾਂਦੇ ਨੇ ਤੇ ਕਹਿਣਗੇ ਬਾਬੇ ਨੇ ਭੂਤੀ ਦਿੱਤੀ ਹੈ। ਤੇ ਆਪਾਂ ਤਾਂ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਕਹਿੰਦੇ ਤੇਰੇ ਸਿਰ 'ਚ ਸਵਾਹ। ਇੰਨੇ ਬੇਸ਼ਰਮ ਲੋਕ ਹੋ ਗਏ ਨੇ, ਸਵਾਹ ਖਾਧੀ ਵੀ ਜਾਂਦੇ ਨੇ ਤੇ ਸਵਾਹ ਸਿਰ 'ਚ ਹੀ ਪਾਈ ਜਾਂਦੇ ਨੇ। ਇਹਦਾ ਜਵਾਬ ਮੈਂ ਨਹੀਂ ਦਿੰਦਾ, ਗੋਇੰਦਵਾਲ ਤੋਂ ਗੁਰੂ ਅਮਰਦਾਸ ਪਾਤਸ਼ਾਹ ਨੇ ਦਿੱਤਾ। ਕਹਿੰਦੇ ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੇ ਮੁਕਤ ਨਾ ਹੋਰ ਥੇ ਕੋਈ, ਪੁੱਛੋ ਵਿਵੇਕੀਆਂ ਜਾਏ, ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ, ਫਿਰ ਮੁਕਤ ਪਾਏ ਲਾਗ ਚਰਨੀ ਸਤਿਗੁਰੂ ਸਭ ਸੁਣਾਏ, ਕਹੇ ਨਾਨਕ ਵਿਚਾਰ ਦੇਖੋ ਬਿਨ ਸਤਿਗੁਰ ਮੁਕਤ ਨਾ ਪਾਏ। ਹੁਣ ਆਨੰਦ ਕਾਰਜ ਹੋ ਗਿਆ ਹੈ, ਧੀ ਦਾ ਵਿਆਹ ਹੋ ਗਿਆ ਤੇ ਗੁਰਸਿੱਖ ਕੀ ਕਰੇ? ਉਹਨੇ ਧੀ ਨੂੰ ਡੋਲੀ 'ਚ ਪਾ ਦਿੱਤਾ। ਮੈਂ ਬੇਨਤੀ ਕਰ ਰਿਹਾ, ਗੁਰੂ ਦੇ ਹੋ ਜਾਈਏ ਨਾ, ਗੁਰੂ ਸਾਡੀ ਪੱਤ ਕਿਵੇਂ ਰੱਖਦਾ ਹੈ? ਮਾਤਾ ਭਾਗਪੁਰੀ ਕਹਿੰਦੀ ਵੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਇੱਥੇ ਆਉਣਗੇ, ਮੇਰੇ ਖੱਦਰ ਦਾ ਚੋਲਾ ਪਾਉਣਗੇ। ਪੁੱਤ ਕਹਿੰਦਾ ਮਾਂ ਨਹੀਂ ਆਉਣਾ। ਉਹ ਕਹਿੰਦੀ ਪੁੱਤ ਲਾਜ਼ਮੀ ਆਉਣਗੇ, ਮੈਨੂੰ ਪਤਾ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ। ਪਿਓ ਨੇ, ਜੇਠ ਦਾ ਮਹੀਨਾ ਸੀ, ਜਿਹੜੀ ਡੋਲੀ ਸੀ ਨਾ ਉਹ ਜ਼ਮਾਨੇ ਦੇ ਵਿੱਚ ਬੰਦੇ ਚੁੱਕ ਦਿੰਦੇ ਸਨ। ਬੰਦੇ ਜਿਹੜੇ ਡੋਲੀ ਨੂੰ ਚੁੱਕਦੇ ਉਹਨਾਂ ਨੂੰ ਕਹਿੰਦੇ ਸਨ ਪੰਜਾਬੀ ਚ ਘਾਰ, ਤੇ ਅੰਗਰੇਜ਼ੀ ਵਿੱਚ ਉਹਦਾ ਅਰਥ ਹੁੰਦਾ ਪਲੈਂਕਨ ਬੀਅਰ। ਇਹ ਅੰਗਰੇਜ਼ੀ ਚ ਘਾਰ ਦਾ ਅਰਥ ਹੁੰਦਾ ਪਲੈਂਕਨ ਬੀਅਰ ਤੇ ਪੰਜਾਬੀ ਚ ਕਹਿੰਦੇ ਘਾਰ। ਜਿਹੜੇ ਕਿਸੇ ਬੰਦੇ ਨੂੰ ਮੋਢੇ ਤੇ ਚੁੱਕਦੇ ਉਹਨੂੰ ਕਹਾਰ ਕਿਹਾ ਜਾਂਦਾ ਹੈ। ਉਹਨਾਂ ਘਾਰਾਂ ਨੇ ਬੀਬੀ ਦੀ ਡੋਲੀ ਚੁੱਕ ਲਈ। ਮਾਂ ਨੇ ਧੀ ਨੂੰ ਪਾਣੀ ਦਾ ਘੁੱਟ ਪਿਆਇਆ। ਗੁਰਸਿੱਖ ਪਿਓ ਦੀ ਧੀ ਹੈ, ਧੀ ਰੋਈ ਨਹੀਂ, ਪਿੱਟੀ ਨਹੀਂ, ਉਹਨੇ ਜਪਜੀ ਸਾਹਿਬ ਦਾ ਪਾਠ ਆਰੰਭ ਕਰ ਦਿੱਤਾ ਬੀਬੀ ਸੂਰਤੀ ਨੇ। ਔਰ ਪਾਠ ਆਰੰਭ ਕਰਕੇ ਅਰਦਾਸ ਕੀਤੀ, ਮਹਾਰਾਜ ਮੈਂ ਤੇਰੇ ਸਿੱਖ ਦੀ ਧੀ ਹਾਂ, ਤੇਰੀ ਵੀ ਧੀ ਹਾਂ, ਤੇ ਅਸੀਂ ਸੁਣਿਆ ਵੀ ਤੂੰ ਲੇਖ ਮੇਟ ਦੇਣਾ, ਮੇਰੀ ਤੱਤੀ ਦੇ ਕਰਮ ਮਾੜੇ, ਮੈਂ ਸਖੀ ਸਰਵਰ ਨੂੰ ਮੰਨਣ ਵਾਲਿਆਂ ਦੇ ਘਰ ਵਿਆਹੀ ਵੀ ਜਿਨ੍ਹਾਂ ਦੇ ਘਰ ਖੇਡ ਦਿੰਦੇ ਨੇ, ਜਿਹੜੇ ਦੁਆਖੇ ਵਿੱਚ ਪੀਰ ਦੀ ਪੂਜਾ ਕਰਦੇ ਹਨ।
ਯਾਦ ਰੱਖਿਆ ਜੇ, ਆਪਾਂ ਦਿਲੋਂ ਅਰਦਾਸ ਨਹੀਂ ਕਰਦੇ, ਆਪਾਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਸਿੱਖ ਹਾਂ। ਬਾਣੀ 'ਚ ਇਤੋਂ ਤਾਂ ਲਿਖਿਆ, ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਛ ਆਗੇ ਕੀਚੇ ਅਰਦਾਸ। ਆਪਾਂ ਰੋਜ਼ ਪਾਠ ਕਰਦੇ ਹਾਂ ਦੋ ਟਾਈਮ ਤੇ, ਸਵੇਰੇ ਚੌਪਈ ਸਾਹਿਬ ਦਾ, ਸ਼ਾਮ ਦੇ ਟਾਈਮ ਤੇ ਰਹਿਰਾਸ ਦਾ। ਉਹਦੇ 'ਚ ਆਪਾਂ ਪੜ੍ਹਦੇ ਹਾਂ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਭਾਵੇਂ ਆਪਾਂ ਚੰਗੇ ਆ ਭਾਵੇਂ ਮਾੜੇ ਆ, ਹਰ ਇੱਕ ਦੇ ਦਿਲ ਦੀ ਗੱਲ ਜਾਣਦਾ ਜੇ। ਉਸ ਬੀਬੀ ਸੂਰਤੀ ਨੇ ਪਾਠ ਕੀਤਾ, ਅਰਦਾਸ ਕੀਤੀ, ਅਰਦਾਸ ਪ੍ਰਵਾਨ ਹੋਈ, ਭਾਣਾ ਵਰਤਿਆ, ਗੁਰੂ ਬਹਾਨਾ ਬਣਾਉਂਦਾ। ਮੈਂ ਇੱਕ ਪੰਕਤੀ ਕਥਾ 'ਚ ਰੋਜ਼ ਬੋਲਦਾ ਹੈ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕੁਝ ਤੇਰਾ ਭਾਣਾ। ਜਦੋਂ ਉਹਦੀ ਕਿਰਪਾ ਹੋ ਜਾਏ ਉਦੋਂ ਮੂਰਖ ਵੀ ਸਿਆਣੇ ਬਣ ਜਾਂਦੇ ਹਨ। ਜੇ ਦਿਨ ਮਾੜੇ ਹੋਣ ਤੇ ਸਿਆਣਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ। ਹੋਇਆ ਕੀ, ਬੀਬੀ ਨੇ ਅਰਦਾਸ ਕੀਤੀ, ਭਾਣਾ ਵਰਤਿਆ ਤੇ ਡੋਲੀ ਕੋਲ ਬੀਬੀ ਦੀ ਡੋਲੀ ਪਹੁੰਚ ਗਈ। ਗੁਰੂ ਕਾ ਦਰਬਾਰ ਲੱਗਾ ਸੀ, ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ। ਕਿਉਂਕਿ ਜਦੋਂ ਰਾਤ ਦਾ ਟਿਕ ਟਕਾ ਹੋਵੇ ਤੇ ਆਵਾਜ਼ ਜ਼ਿਆਦੀ ਜਾਂਦੀ, ਉਦੋਂ ਸਪੀਕਰ ਨਹੀਂ ਸਨ ਹੁੰਦੇ। ਬੀਬੀ ਦੇ ਕੰਨਾਂ 'ਚ ਆਵਾਜ਼ ਗਈ, ਤੁਸੀਂ ਹੈਰਾਨ ਹੋ ਜਾਓਗੇ। ਮੈਂ ਸੁਣਿਆ ਕਿ ਸੰਤ ਬਾਬਾ ਅਦਰ ਸਿੰਘ ਮਸਤੂਆਣੇ ਦੀ ਆਵਾਜ਼ 2 ਕੋਹ ਤੱਕ ਜਾਂਦੀ ਸੀ। ਇਹ ਖੱਟੜਾ ਪਿੰਡ ਹੈ ਨਾਰੰਗਵਾਲ ਦੇ ਲਾਗੇ, ਉੱਥੋਂ ਦੀ ਘਟਨਾ ਮੈਂ ਉੱਥੋਂ ਸੁਣਿਆ। ਜਿਹੜਾ ਰਾਧਾ ਸਵਾਮੀਆਂ ਦਾ ਗੁਰੂ ਹੈ ਨਾ ਬਾਬਾ ਚਰਨ ਸਿੰਘ ਸ਼ਹਿਜਾ, ਉਹਦੇ ਤੋਂ ਪਹਿਲਾਂ ਨਾਂ ਦਾ ਭੁਲੇਖਾ ਲੱਗਦਾ ਹੈ। ਇਹ ਬਾਬਾ ਅਦਰ ਸਿੰਘ ਆਸਾ ਦੀ ਵਾਰ ਦਾ ਕੀਰਤਨ ਕਰ ਰਹੇ ਨੇ, ਆਸਾ ਦੀ ਵਾਰ ਦਾ ਕੀਰਤਨ। ਤੇ ਉਹ ਬਾਬਾ ਜਿਹੜਾ ਸੀ ਉਹ ਦਾਤਨ ਕਰ ਰਿਹਾ ਤੇ ਉਹ ਕੁਦਰਤੀ ਕਹਿਣ ਲੱਗਾ, ਵਾਹ ਸਾਧ ਕਿਵੇਂ ਕੱਟੇ ਵਾਂਗੂ ਡਿੰਗਦਾ। ਇਹ ਮੈਂ ਖੱਟੜੇ ਪਿੰਡੋਂ, ਮੈਂ ਗੁਰੂ ਕੀ ਹਜ਼ੂਰੀ ਗੱਲ ਕਰਿਆ, ਕੋਲੋਂ ਨਹੀਂ ਬਣਾਈ। ਇਹ 40 ਸਾਲ ਪਹਿਲਾਂ ਮੈਂ ਗੱਲ ਸੁਣੀ ਖੱਟੜੇ ਪਿੰਡ ਦੀ। ਉੱਥੋਂ ਦੇ ਲਾਭ ਸਿੰਘ ਨੇ ਬਾਬਾ ਕਰਤਾਰ ਸਿੰਘ ਨੂੰ ਇੱਕ ਮਿੰਨੀ ਬੱਸ ਭੇਟ ਕੀਤੀ ਜਿਹੜੀ ਚੰਦੂ ਕਲਾਂ ਸੜੀ, ਉਸ ਪਿੰਡ ਦੀ ਗੱਲ ਹੈ। ਬਾਣੀ ਪੜ੍ਹਨ ਵਾਲੇ ਬੰਦੇ ਦੇ ਅੰਦਰ ਇੰਨੀ ਤਾਕਤ ਆ ਜਾਂਦੀ ਵੀ ਬਾਬਾ ਚਰਨ ਸਿੰਘ ਦਾਤਨ ਕਰ ਕਹਿੰਦੇ ਸਾਧ ਕਿਵੇਂ ਕੱਟੇ ਵਾਂਗੂ ਡਿੰਗਦਾ ਹੈ। ਬਾਬਾ ਅਦਰ ਸਿੰਘ ਨੇ ਉਸੇ ਮੌਕੇ ਧਾਰਨਾ ਲਾਈ, ਕਹਿਣ ਲੱਗੇ ਗੁਰੂ ਦੇ ਗੁਣ ਗਾਵੇ ਭਾਵੇਂ ਕੱਟੇ ਵਾਂਗੂ ਉਡਾਵੇ। ਜਦੋਂ ਇੱਕਦਮ ਠੋਕਰ ਮਾਰੀ ਨਾ ਤੇ ਬਾਬੇ ਚਰਨ ਸਿੰਘ ਨੇ ਆਖਿਆ, ਅਦਰ ਸਿਆਂ ਮੈਨੂੰ ਭੁਲੇਖਾ ਪੈ ਗਿਆ, ਇਸ ਗੱਲ ਦਾ ਗੁੱਸਾ ਨਾ ਕਰੀਂ। ਉਹਨਾਂ ਗੁਰਮੁਖਾਂ ਦੇ ਵਿੱਚ ਆਵਾਜ਼ ਜ਼ਿਆਦੀ ਹੁੰਦੀ ਸੀ। ਰਾਗੀ ਸਿੰਘ ਕੀਰਤਨ ਕਰਦੇ ਨੇ, ਬੀਬੀ ਦੇ ਕੰਨਾਂ 'ਚ ਆਵਾਜ਼ ਪਈ ਤੇ ਜਿਨ੍ਹਾਂ ਡੋਲੀ ਚੁੱਕੀ ਸੀ ਉਹਨਾਂ ਨੂੰ ਕਹਿਣ ਲੱਗੀ, ਤਾਇਆ ਪਤਾ ਨਹੀਂ ਮੁੜ ਕੇ ਦਰਸ਼ਨ ਹੋਣੇ ਕਿ ਨਹੀਂ ਹੋਣੇ, ਮੈਂ ਸਖੀ ਸਰਵੀਆਂ ਦੇ ਵਿਆਹੀ ਗਈਆਂ, ਆਪਾਂ ਗੁਰੂ ਕੇ ਸਿੱਖ ਹਾਂ, ਚਲੋ ਜਾਂਦੇ ਜਾਂਦੇ ਗੁਰੂ ਪਾਤਸ਼ਾਹ ਨੂੰ ਮੱਥਾ ਟੇਕ ਲਈਏ। ਔਰ ਗੁਰਮੁਖੋ ਬਾਣੀ 'ਚ ਲਿਖਿਆ ਹੋਵੇ ਸਿਫਤ ਕਸਮ ਦੀ ਨੂਰ ਅਰਸੋਂ ਕੁਰਸੋਂ ਝਟੀਏ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਏ।